ਗੁਰੂ ਨੇ ਬਾਣੀ ਦੇ ਅੰਦਰ ਪਵਨ ਨੂੰ ਗੁਰੂ ਕਿਹਾ ਹੈ। ਪਵਨ ਗੁਰੂ, ਗੁਰੂ ਨਾਨਕ ਸਾਹਿਬ ਦਾ ਬਚਨ ਕਿ ਹਵਾ ਇੱਕ ਗੁਰੂ ਹੈ। ਜਿਤਨਾ ਸਾਡਾ ਸਰੀਰ ਹਵਾ ਤੋਂ ਬਿਨਾਂ ਨਹੀਂ ਚੱਲ ਸਕਦਾ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਆਕਸੀਜਨ ਤੋਂ ਬਿਨਾਂ ਨਹੀਂ ਚੱਲ ਸਕਦਾ। ਅਸੀਂ ਇਹ ਕਹਿੰਦੇ ਹਾਂ ਕਿ ਆਕਸੀਜਨ ਤੋਂ ਬਿਨਾਂ ਇਹ ਨਹੀਂ ਚੱਲ ਸਕਦਾ। ਜਿੱਥੇ ਹਵਾ ਨਹੀਂ ਹੈ ਉੱਥੇ ਕੁਝ ਨਹੀਂ ਹੈ। ਇਹ ਚੇਤੇ ਰੱਖਣਾ ਜੀ। ਉੱਥੇ ਸਾਹ ਲੈਣਾ ਬੜਾ ਕਠਿਨ ਹੈ, ਬੜਾ ਮੁਸ਼ਕਲ ਹੈ। ਗੁਰੂ ਨੇ ਬਾਣੀ ਦੇ ਵਿੱਚ ਇਸ ਹਵਾ ਨੂੰ, ਪਵਨ ਨੂੰ ਗੁਰੂ ਕਹਿ ਦਿੱਤਾ ਹੈ। ਹੁਣ ਗੁਰੂ ਦਾ ਕੀ ਸੰਬੰਧ ਹੈ ਇਹਦੇ ਨਾਲ? ਹਵਾ ਤੋਂ ਬਿਨਾਂ ਅਸੀਂ ਜੀ ਨਹੀਂ ਸਕਦੇ, ਮਰ ਜਾਵਾਂਗੇ, ਸਾਹ ਲੈਣਾ ਔਖਾ ਸਾਡਾ। ਗੁਰੂ ਤੋਂ ਬਿਨਾਂ ਇਸੇ ਤਰ੍ਹਾਂ ਅਸੀਂ ਆਤਮਿਕ ਤੌਰ ਤੇ ਮਰ ਜਾਂਦੇ ਹਾਂ। ਇਹ ਚੇਤੇ ਰੱਖਣਾ। ਜੇ ਗੁਰੂ ਨਹੀਂ ਜੀਵਨ ਦੇ ਵਿੱਚ ਤਾਂ ਆਤਮਿਕ ਤੌਰ ਤੇ ਮਰ ਜਾਂਦਾ ਹੈ ਬੰਦਾ, ਉਹ ਜਿਉਂਦਾ ਨਹੀਂ ਹੈ। ਜਿਵੇਂ ਹਵਾ ਤੋਂ ਬਿਨਾਂ ਪ੍ਰਤੱਖ ਬੰਦਾ ਮਰ ਜਾਂਦਾ ਹੈ, ਮੌਤ ਹੋ ਜਾਂਦੀ ਹੈ ਬੰਦੇ ਦੀ, ਕਿਉਂਕਿ ਸਾਹ ਨਹੀਂ ਲੈ ਸਕਦਾ। ਇਸੇ ਤਰ੍ਹਾਂ ਗੁਰੂ ਤੋਂ ਬਿਨਾਂ ਆਤਮਿਕ ਤੌਰ ਤੇ ਬੰਦਾ ਮਰ ਜਾਂਦਾ ਹੈ। ਕੋਈ ਸੇਧ ਦੇਣ ਵਾਲਾ ਹੀ ਹੈ ਨਹੀਂ, ਕੋਈ ਸਾਨੂੰ ਸੁਚੇਤ ਕਰਨ ਵਾਲਾ ਹੀ ਹੈ ਨਹੀਂ ਵਿਸ਼ੇ ਵਿਕਾਰਾਂ ਤੋਂ, ਮਾਇਆ ਤੋਂ। ਗੁਰੂ ਨੇ ਸਾਨੂੰ ਸੁਚੇਤ ਕਰਨਾ, ਵਿਸ਼ੇ ਵਿਕਾਰਾਂ ਤੋਂ ਸੁਚੇਤ ਕਰਨਾ। ਗੁਰੂ ਨੇ ਸਾਨੂੰ ਮਾਇਆ ਦੇ ਮੋਹ ਤੋਂ ਸੁਚੇਤ ਕਰਨਾ। ਹੁਣ ਗੁਰੂ ਸੁਚੇਤ ਕਰੇਗਾ, ਫਿਰ ਸਾਡਾ ਆਤਮਿਕ ਜੀਵਨ ਹੈ, ਫਿਰ ਸਾਡਾ ਆਤਮਿਕ ਜੀਵਨ ਹੈ। ਜਿਹਨੂੰ ਗੁਰੂ ਰਾਮਦਾਸ ਜੀ ਕਹਿੰਦੇ, ਜਿਉ ਪ੍ਰਾਣੀ ਜਲ ਬਿਨ ਹੈ ਮਰਤਾ, ਤਿਉ ਸਿੱਖ ਗੁਰ ਬਿਨ ਮਰ ਜਾਏ। ਗੁਰੂ ਰਾਮਦਾਸ ਜੀ ਦਾ ਬਚਨ। ਕਹਿੰਦੇ ਜਿਵੇਂ ਮਨੁੱਖ ਪਾਣੀ ਤੋਂ ਬਿਨਾਂ ਮਰ ਜਾਂਦਾ ਹੈ, ਇਸੇ ਤਰ੍ਹਾਂ ਸਿੱਖ ਗੁਰੂ ਤੋਂ ਬਿਨਾਂ ਮਰ ਜਾਂਦਾ ਹੈ। ਗੁਰੂ ਨੇ ਸਾਡੇ ਤੇ ਬਖਸ਼ਿਸ਼ ਕਰਨੀ ਹੈ, ਗੁਰੂ ਨੇ ਸਾਨੂੰ ਅਗਿਆਨਤਾ ਵਿੱਚੋਂ ਜਗਾਉਣਾ ਹੈ। ਉਹਨੂੰ ਮਹਾਰਾਜ ਕਹਿੰਦੇ ਨੇ ਕਿ ਸਿਮਰ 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 ਗੁਰ ਆਪਣਾ ਸੋਇਆ ਮਨ ਜਗਾਈ। ਇਹ ਵੀ ਬਚਨ ਗੁਰੂ ਰਾਮਦਾਸ ਜੀ ਦਾ। ਕਹਿੰਦੇ ਉਹਨੂੰ ਸਿਮਰ ਸਿਮਰ ਕੇ ਆਪਣੇ ਸੁੱਤੇ ਪਏ ਮਨ ਨੂੰ, ਜਿਹੜਾ ਅਗਿਆਨਤਾ ਵਿੱਚ ਸੌਂ ਗਿਆ ਭਾਈ, ਇਹਨੂੰ ਸੁੱਤੇ ਪਏ ਮਨ ਨੂੰ ਜਗਾ। ਗੁਰੂ ਨੇ ਸੁਚੇਤ ਕਰਨਾ। ਇਸ ਕਰਕੇ ਸਤਿਗੁਰੂ ਨੇ ਬਾਣੀ ਦੇ ਵਿੱਚ ਇਸ ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਹੈ ਕਿ ਜਿਤਨਾ ਭਾਈ ਹਵਾ ਤੋਂ ਬਿਨਾਂ ਜੀ ਨਹੀਂ ਸਕਦੇ ਨਾ ਅਸੀਂ, ਇਸੇ ਤਰ੍ਹਾਂ ਆਤਮਿਕ ਤੌਰ ਤੇ ਗੁਰੂ ਤੋਂ ਬਿਨਾਂ ਨਹੀਂ ਜੀ ਸਕਦੇ।
ਹਵਾ ਦਾ ਹੋਣਾ ਜ਼ਰੂਰੀ ਹੈ ਜੀਵਨ ਦੇ ਲਈ, ਗੁਰੂ ਦਾ ਹੋਣਾ ਜੀਵਨ ਵਿੱਚ ਜ਼ਰੂਰੀ ਹੈ ਭਾਈ। ਗੁਰੂ ਤੋਂ ਬਿਨਾਂ ਜੀਵਨ ਜੀਵਨ ਨਹੀਂ ਹੈ, ਗੁਰੂ ਤੋਂ ਬਿਨਾਂ ਜੀਵਨ ਸਫਲ ਨਹੀਂ ਹੁੰਦਾ। ਗੁਰੂ ਨੇ ਹੀ ਸਾਨੂੰ ਸੇਧ ਦੇਣੀ ਹੈ, ਗੁਰੂ ਨੇ ਸਾਡੇ ਤੇ ਬਖਸ਼ਿਸ਼ ਕਰਨੀ ਹੈ, ਤੇ ਜਦੋਂ ਗੁਰੂ ਦੀ ਬਾਣੀ ਦੇ ਅਨੁਸਾਰ ਤੁਰਾਂਗੇ ਫਿਰ ਜੀਵਨ ਸਫਲ ਵੀ ਹੋਣਾ। ਇਹ ਚੇਤੇ ਰੱਖਣਾ ਜੀ।